ਪ੍ਰਵਾਸੀ ਜਿਨ੍ਹਾਂ ਦੀ ਗੱਲ ਕਰਦੇ ਵੀ ਜਿਨ੍ਹਾਂ ਨੇ ਮਾਰਿਆ, ਉਹਨਾਂ ਦਾ ਪੂਰਾ ਇੱਕ ਗਰੁੱਪ ਖੜਿਆ ਸੀ ਤੇ ਉਹਨਾਂ ਨੂੰ ਇਹ ਲੱਗਾ ਵੀ ਇਹਨੇ ਸਾਡੇ ਵੱਲ ਹੱਥ ਕਰਿਆ, ਵੀ ਉਹ ਮੁੰਡੇ ਖੜੇ ਆ, ਕੋਈ ਵਹਿਮ ਹੋਇਆ ਇਸ ਗੱਲ ਦਾ। ਉਹਨਾਂ ਨੇ ਆ ਕੇ ਇਹਨੂੰ ਪੁੱਛਿਆ ਵੀ ਤੂੰ ਸਾਡੇ ਵੱਲ ਘੱਲੀ ਪੀਸੀਆਰ? ਉਹ ਕਹਿੰਦਾ ਵੀ ਨਹੀਂ, ਮੈਂ ਤੁਹਾਡੇ ਵੱਲ ਨਹੀਂ ਘੱਲੀ। ਉੱਥੋਂ ਤੂੰ ਤੂੰ ਮੈਂ ਮੈਂ ਸ਼ੁਰੂ ਹੋਈ ਏ। ਜਿਹੜੀਆਂ ਕਿਰਚਾਂ ਇਹਨਾਂ ਕੋਲ ਸੀਗੀਆਂ, ਉਹਨਾਂ ਨੇ ਕਿਰਚਾ ਕਰਚਾ ਮਾਰ ਕੇ ਤੇ ਉਹ ਫਿਰ ਆਪਣੇ ਆਪ ਭੱਜ ਕੇ ਇੱਥੋਂ ਤੱਕ ਜਿਵੇਂ ਵੀ ਆਇਆ, ਮੈਨੂੰ ਇਹ ਨਹੀਂ ਪਤਾ ਆਇਆ ਕਿਵੇਂ, ਪਰ ਉਹ ਆਪ ਆਇਆ ਉਰੇ ਤੱਕ।
ਫੋਰਟਿਸ Hospital ਹੈ, ਉਹਨਾਂ ਨੇ ਪੈਸੇ ਬਹੁਤ ਸਾਰੇ ਲੱਖਾਂ ਦੀ ਅਮਾਉਂਟ ਲੈ ਲਈ, ਪਰ ਉਹਦਾ ਟ੍ਰੀਟਮੈਂਟ ਹੀ ਨਹੀਂ ਕੀਤਾ ਬਿਲਕੁਲ ਵੀ।
ਜਦੋਂ ਉਹ ਮੁੰਡਾ ਆ ਕੇ ਦਾਖਲ ਹੋਇਆ ਤੇ ਉਹਨਾਂ ਨੇ ਸਿੱਧੇ ਟਾਂਕੇ ਲਾ ਕੇ ਤੇ ਉਹਨੂੰ ਕਹਿਤਾ ਤੂੰ ਠੀਕ ਆ। ਉਦੋਂ ਬਾਅਦ ਲੇਕਿਨ ਉਹ ਬਲੱਡ ਨਹੀਂ ਰੁਕਿਆ ਤੇ ਜਦੋਂ ਇਹਨਾਂ ਨੇ ਗੱਲਬਾਤ ਕਰੀ ਵੀ ਬਲੱਡ ਨਹੀਂ ਰੁਕਦਾ ਪਿਆ ਤੇ ਤੂੰ ਇਹ ਕਿਹੜੇ ਹਿਸਾਬ ਨਾਲ ਕਹੀ ਜਾਂਦਾ, ਫਿਰ ਉਹਨੂੰ ਚੱਕ ਕੇ ਐਡਮਿਟ ਕਰਕੇ ਇਹਨਾਂ ਕੋਲ ਬਾਰਾਂ ਲੱਖ ਰੁਪਈਆ, ਜੋ ਉਹਨਾਂ ਦਾ ਦੱਸਣਾ ਹੈ ਕਿ ਬਾਰਾਂ ਲੱਖ ਰੁਪਈਆ ਲਿਆ, ਤੇ ਬਾਰਾਂ ਲੱਖ ਲੈਣ ਤੋਂ ਬਾਅਦ ਫਿਰ ਇੱਥੇ ਸੀਐਮ ਆ ਗਿਆ। ਸੀਐਮ ਆਣ ਉਹਨਾਂ ਨੂੰ ਉਵੇਂ ਹੀ ਕਹਿੰਦੇ ਢਿੱਡ ਸਾਰਾ ਖੁੱਲ੍ਹਾ ਹੋਇਆ ਸੀ, ਛੱਡ ਕੇ ਸੀਐਮ ਵੱਲ ਨੂੰ ਹੋ ਗਏ ਆ। ਫੋਰਟਿਸ Hospital ਦਾ ਇੱਕ ਦਸਤੂਰ ਬਣ ਗਿਆ ਹੋਇਆ ਕਿ ਪੈਸੇ ਵੀ ਲੈਣੇ ਪੂਰੇ ਇਹਨਾਂ ਨੇ ਤੇ ਬਾਅਦ ਚੋਂ ਇਹਨਾਂ ਨੇ ਘਰ ਨੂੰ ਲਾਸ਼ਾਂ ਤੋਰ ਦਿੰਦੇ ਆ। ਪਿੱਛੇ ਰਾਜਵੀਰ ਜਵੰਡਾ ਇਹਨਾਂ ਨੇ ਘੱਟੋ ਘੱਟ ਪੰਦਰਾਂ ਵੀਹ ਦਿਨ ਪਾ ਕੇ ਰੱਖਿਆ ਬੇਨਜਾਇਜ਼ ਵੈਂਟੀਲੇਟਰ ਤੇ। ਉਹ ਵਰਿੰਦਰ ਘੁੰਮਣ ਇਹਨਾਂ ਨੇ ਹੋਸਪਿਟਲ 'ਚ ਚੰਗਾ ਭਲਾ ਘਰੋਂ ਹੱਸਦਾ ਵਸਦਾ ਘਰੋਂ ਆਇਆ ਤੇ ਉਹਦੀ ਲਾਸ਼ ਘਰ ਤੋਰੀ ਏ। ਆਹ ਮੁੰਡਾ ਚੱਲ ਕੇ ਆਪ ਹੋਸਪਿਟਲ 'ਚ ਆ ਰਿਹਾ, ਆਪਣੇ ਆਪ ਨੂੰ ਆਪ ਆਪ ਕਹਿੰਦੇ ਵੀ ਮੇਰੇ ਟਾਂਕੇ ਲਾਓ ਜੇ ਮੈਨੂੰ ਠੀਕ ਕਰੋ, ਤੇ ਉਹਦੀ ਇਹਨਾਂ ਨੇ ਅੱਜ ਡੈੱਡ ਬੋਡੀ ਦੇ ਦਿੱਤੀ ਘਰਦਿਆਂ ਨੂੰ ਵੀ ਹਾਂ ਵੀ ਇਹ ਮਰ ਗਿਆ। ਇਹ ਫੋਰਟਿਸ Hospital ਦੀ ਨਾਕਾਮੀ ਏ। ਡੰਗਰਾਂ ਦੇ ਡਾਕਟਰ ਵੀ ਚੰਗੇ ਹੁੰਦੇ ਆ। ਅਸੀਂ ਉਦੋਂ ਤੱਕ ਬੈਠੇ ਰਵਾਂਗੇ ਜਦੋਂ ਤੱਕ ਇਸ ਡੈੱਡ ਬੋਡੀ ਦਾ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਪਰਿਵਾਰ ਨੂੰ। ਇਹ ਯੂਪੀ ਤੋਂ, ਬਿਹਾਰ ਤੋਂ, ਬੰਗਲਾਦੇਸ਼ ਤੋਂ ਜਿੰਨੇ ਤੜੀ ਪਾਰ ਨੇ, ਜਿਹੜੇ ਤੜੀ ਪਾਰ ਕੱਢੇ ਹੋਏ ਉੱਥੋਂ ਦੇ ਜਿਹੜੇ ਕ੍ਰਿਮੀਨਲ ਨੇ, ਕ੍ਰਾਈਮ ਦੇ ਵਿੱਚ ਹੁਣ ਤੱਕ ਜਿੰਨੇ ਬੰਦੇ ਵੀ ਉਹ ਕ੍ਰਾਈਮ 'ਚ ਹੀ ਮਿਲਦੇ ਆ, ਕਿਉਂਕਿ ਜਿਹੜਾ ਬੰਦਾ ਕਿਰਚਾ ਮਾਰਦਾ ਪਿਆ, ਬੰਦੇ ਨੂੰ ਮਾਰਨ ਤੱਕ ਦੀ ਕੋਸ਼ਿਸ਼ ਕਰਦਾ, ਉਹ ਪ੍ਰੋਫੈਸ਼ਨਲ ਹੀ ਹੋਊਗਾ, ਅਨਪ੍ਰੋਫੈਸ਼ਨਲ ਤੇ ਹੋ ਨਹੀਂ ਸਕਦਾ ਉਹ। ਇਹ ਵੋਟਾਂ ਦੀ ਰਾਜਨੀਤੀ ਚੱਲਦੀ ਪਈ ਹੈ, ਇਹਦੇ ਵਿੱਚ ਬੜੇ ਤੰਜ ਨੇ ਅਲੱਗ-ਅਲੱਗ ਤਰੀਕੇ ਦੇ।
ਜਦੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਤਾਂ ਤਕਰੀਬਨ ਪੰਜ ਕੁ ਮਿੰਟਾਂ ਦੇ ਵਿੱਚ ਜਿਹੜਾ ਇੱਕ ਗਰੋਹ ਇਕੱਠਾ ਹੋ ਜਾਂਦਾ, ਕੁਝ ਕੁ ਨੌਜਵਾਨ ਜਿਹੜਾ ਫੋਨ ਕਰਦੇ, ਉਸ ਤੋਂ ਬਾਅਦ ਗਰੋਹ ਇਕੱਠਾ ਹੋ ਜਾਂਦਾ। ਕੀ ਲੱਗਦਾ ਕਿ ਇੱਕ ਸਮੂਹਕ ਤੌਰ ਤੇ ਕਤਲ ਕੀਤਾ ਗਿਆ, ਟਾਰਗੇਟ ਕੀਤਾ ਗਿਆ?
ਵੇਖੋ, ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਜੇ ਦਸ ਵੀਹ ਮੁੰਡੇ ਇਕੱਠੇ ਹੁੰਦੇ ਪਏ, ਇਹਦਾ ਮਤਲਬ ਇਹ ਹੈ ਕਿ ਪੂਰੇ ਪ੍ਰੋਫੈਸ਼ਨਲ ਨੇ, ਤਿਆਰੀ 'ਚ ਨੇ, ਇਹ ਕਰਨਾ ਹੀ ਚਾਹੁੰਦੇ ਆ, ਨੁਕਸਾਨ ਹੀ ਕਰਨ ਲਈ ਤਿਆਰ ਹੋਏ ਬੈਠੇ। ਸਰਕਾਰ ਤੇ ਪ੍ਰਸ਼ਾਸਨ ਰਲ ਕੇ ਇਹਨਾਂ ਉੱਤੇ ਵੀ ਧਿਆਨ ਦੇਣ ਵੀ ਜਿਹੜੇ ਇਹਨਾਂ ਨੇ ਪਿੰਡਾਂ ਦੇ ਪਿੰਡ, ਕਲੋਨੀਆਂ ਦੀ ਕਲੋਨੀਆਂ ਜਿਹੜੀਆਂ ਨੇ ਗੈ ਇੱਥੋਂ ਬਿਹਾਰ, ਯੂਪੀ ਤੋਂ, ਬੰਗਲਾਦੇਸ਼ ਤੋਂ ਆ ਕੇ ਇਹਨਾਂ ਨੇ ਵਸਾ ਲਈਆਂ ਨੇ, ਉਹਨਾਂ ਨੂੰ ਵੀ ਜਾ ਕੇ ਵੇਖਣ ਵੀ ਇਹਨਾਂ ਦੀ ਪੀਸੀਸੀ ਕਰਨ, ਇਹਨਾਂ ਦਾ ਡਾਟਾ ਚੈੱਕ ਕਰਨ।
ਮੋਹਾਲੀ ਦੇ ਗਿਆਰਾਂ ਫੇਸ ਵਿੱਚ ਇੱਕ ਅਠਾਈ ਸਾਲ ਦੇ ਗੁਰਸੇਵਕ ਸਿੰਘ ਦਾ ਕਤਲ ਕਰ ਦਿੱਤਾ ਗਿਆ ਕੁਝ ਪ੍ਰਵਾਸੀ ਲੋਕਾਂ ਦੇ ਵੱਲੋਂ। ਤਾਂ ਖਾਸ ਤੌਰ ਤੇ ਇਸੇ ਮਸਲੇ ਨੂੰ ਲੈ ਕੇ ਨਾਲ ਹੀ ਜਿਹੜਾ ਮੋਹਾਲੀ ਦਾ ਫੋਰਟਿਸ Hospital ਹੈ, ਉਹਦੇ ਉੱਪਰ ਵੀ ਪਰਿਵਾਰ ਦੇ ਵੱਲੋਂ ਜਾਂ ਜਿਹੜੀਆਂ ਸਮਰਥਨ ਵਾਲੀਆਂ ਹੋਰ ਧਿਰਾਂ ਨੇ ਜਿਹੜੀਆਂ ਨਿਆਂ ਵਾਸਤੇ ਬੈਠੀਆਂ ਹੋਈਆਂ ਨੇ ਕਿ ਉਸ ਨੌਜਵਾਨ ਦਾ ਜਿਹੜਾ ਕਤਲ ਹੋਇਆ ਏ, ਤਾਂ ਉਹਦਾ ਇਨਸਾਫ ਮਿਲਣਾ ਚਾਹੁੰਦਾ ਚਾਹੀਦਾ। ਤਾਂ ਜਿਹੜਾ ਫੋਰਟਿਸ Hospital ਹੈ, ਉਹਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕੀਤਾ ਗਿਆ ਹੈ ਔਰ ਤਮਾਮ ਸਾਰੇ ਸਵਾਲੀਆ ਚਿੰਨ੍ਹ ਨੇ। ਸਭ ਤੋਂ ਪਹਿਲਾਂ ਫੋਰਟਿਸ Hospital ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇੱਥੇ ਸਮਰਥਕ ਨੇ ਜਾਂ ਜਿਹੜੇ ਇੱਥੇ ਹੋਰ ਪ੍ਰਦਰਸ਼ਨਕਾਰੀ ਨੇ, ਉਹ ਬੈਠੇ ਹੋਏ ਨੇ ਔਰ ਜਿਹੜੀ ਨਿਆਂ ਦੀ ਮੰਗ ਕੀਤੀ ਜਾ ਰਹੀ ਹੈ। ਇਸੇ ਮਸਲੇ ਦੇ ਬਾਬਤ ਜਾਣਕਾਰੀ ਲੈਣ ਦਾ ਯਤਨ ਕਰਾਂਗੇ ਔਰ ਮਨਿੰਦਰ ਸਿੰਘ ਨੇ, ਉਹਨਾਂ ਦੇ ਕੋਲੋਂ ਜਾਣਕਾਰੀ ਲੈਣੇ। ਬਾਈ ਜੀ, ਸਭ ਤੋਂ ਪਹਿਲਾਂ ਦੱਸੋ ਕਿ ਅਸਲ ਦੇ ਵਿੱਚ ਕਹਾਣੀ ਕੀ ਹੋਈ ਹੈ, ਕਿਸ ਤਰੀਕੇ ਦੇ ਨਾਲ ਨੌਜਵਾਨ ਦਾ ਕਤਲ ਹੋਇਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗਿਆਰਾਂ ਫੇਸ ਮੱਥਾ ਟੇਕਣ ਗਿਆ ਹੈ। ਇਹ ਪਰਸੋਂ ਦੀ ਗੱਲ ਹੈ ਸ਼ਾਇਦ, ਸ਼ਿਵਰਾਤਰੀ ਦੇ ਮੱਥਾ ਟੇਕਣ ਗਏ ਆ ਤੇ ਉੱਥੇ ਕੋਈ ਪੀਸੀਆਰ ਕਹਿੰਦੇ ਉਹਦੇ ਕੋਲ ਰੁਕੀ ਆ ਕੇ, ਮੁੰਡੇ ਕੋਲ, ਗੁਰਸੇਵਕ ਕੋਲ, ਤੇ ਪੀਸੀਆਰ ਨੇ ਉਹਨੂੰ ਰਾਹ ਪੁੱਛਿਆ ਤੇ ਉਹਨੇ ਰਾਹ ਦੱਸਿਆ ਵੀ ਇੱਧਰ ਨੂੰ ਲੰਘ ਜਾਓ, ਸ਼ਾਇਦ ਕੋਈ ਐਵੇਂ ਦੀ ਗੱਲ ਹੋਈ ਏ। ਤੇ ਜਿਹੜਾ ਪ੍ਰਵਾਸੀ ਜਿਨ੍ਹਾਂ ਦੀ ਗੱਲ ਕਰਦੇ ਵੀ ਜਿਨ੍ਹਾਂ ਨੇ ਮਾਰਿਆ, ਉਹਨਾਂ ਦਾ ਪੂਰਾ ਇੱਕ ਗਰੁੱਪ ਖੜਿਆ ਸੀ ਤੇ ਉਹਨਾਂ ਨੂੰ ਇਹ ਲੱਗਾ ਵੀ ਇਹਨੇ ਸਾਡੇ ਵੱਲ ਹੱਥ ਕਰਿਆ, ਵੀ ਉਹ ਮੁੰਡੇ ਖੜੇ ਆ, ਕੋਈ ਵਹਿਮ ਹੋਇਆ ਇਸ ਗੱਲ ਦਾ। ਉਹਨਾਂ ਨੇ ਆ ਕੇ ਇਹਨੂੰ ਪੁੱਛਿਆ ਵੀ ਤੂੰ ਸਾਡੇ ਵੱਲ ਘੱਲੀ ਪੀਸੀਆਰ? ਉਹ ਕਹਿੰਦਾ ਵੀ ਨਹੀਂ, ਮੈਂ ਤੁਹਾਡੇ ਵੱਲ ਨਹੀਂ ਘੱਲੀ। ਉੱਥੋਂ ਤੂੰ ਤੂੰ ਮੈਂ ਮੈਂ ਸ਼ੁਰੂ ਹੋਈ ਏ। ਉੱਥੋਂ ਆ ਮੈਟਰ ਸ਼ੁਰੂ ਹੋਣ ਤੋਂ ਬਾਅਦ ਤੇ ਉਹਦੇ ਜਿਹੜੀਆਂ ਕਿਰਚਾਂ ਇਹਨਾਂ ਕੋਲ ਸੀਗੀਆਂ, ਉਹਨਾਂ ਨੇ ਕਿਰਚਾ ਕਰਚਾ ਮਾਰ ਕੇ ਤੇ ਉਹ ਫਿਰ ਆਪਣੇ ਆਪ ਭੱਜ ਕੇ ਇੱਥੋਂ ਤੱਕ ਜਿਵੇਂ ਵੀ ਆਇਆ, ਮੈਨੂੰ ਇਹ ਨਹੀਂ ਪਤਾ ਆਇਆ ਕਿਵੇਂ, ਪਰ ਉਹ ਆਪ ਆਇਆ ਉਰੇ ਤੱਕ, ਆ ਕੇ ਹਸਪੀਟਲ ਦਾਖਲ ਹੋਇਆ।
ਕਿੰਨੇ ਲੋਕ ਸੀਗੇ ਕਤਲ ਕਰਨ ਵਾਲੇ?
ਕਤਲ ਕਰਨ 'ਚ ਜਿਹੜੇ ਵੀਡੀਓ ਮੈਂ ਵੀ ਵੇਖੀਆਂ, ਵੀਡੀਓ 'ਚ ਤੇ ਘੱਟੋ ਘੱਟ ਵੇਖਦੇ ਆ ਬਾਰਾਂ ਤੇਰਾਂ ਜਾਣੇ, ਜ਼ਿਆਦਾ ਵੀ ਹੋ ਸਕਦੇ ਆ ਵੀਡੀਓ ਦੇ ਹਿਸਾਬ ਨਾਲ। ਇਹ ਬਾਕੀ ਕਤਲ ਕੀਤਾ ਕਿੰਨੇ ਜਾਣਿਆਂ ਨੇ, ਉਹ ਹਜੇ ਕੋਈ ਮੈਨੂੰ ਪੁਸ਼ਟੀ ਨਹੀਂ ਹੈਗੀ ਉਸ ਚੀਜ਼ ਦੀ।
ਪਰਿਵਾਰ ਦੇ ਕੋਲੋਂ ਪੁੱਛਗਿੱਛ ਹੋਈ ਹੈ? ਜਿਹੜੇ ਪਰਿਵਾਰ ਦੇ ਨੌਜਵਾਨਾਂ ਨੇ ਕਤਲ ਕੀਤਾ ਹੈ, ਉਹਨਾਂ ਦੇ ਕੋਲੋਂ ਕਿਸੇ ਤਰ੍ਹਾਂ ਦੀ ਕੋਈ ਪੜਤਾਲ ਹੋਈ ਹੋਵੇ ਜਾਂ ਜਿਹੜੇ ਦੋਸ਼ੀ ਨੇ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਆਏ ਅਜੇ ਤੱਕ?
ਨਹੀਂ, ਦੋ ਤਿੰਨ ਕੁ ਜਾਣੇ ਕਹਿੰਦੇ ਆ ਵੀ ਇਹ ਜਿਹੜਾ ਗੁਰਸੇਵਕ ਆ, ਇਹਦੇ ਪਰਿਵਾਰ ਨੇ ਜਾ ਕੇ ਫੜਵਾਤੇ ਆ। ਤਿੰਨ ਕੁ ਮੁੰਡੇ ਫੜੇ ਸੀਗੇ, ਫਿਰ ਛੱਡਤੇ ਸੀ, ਫਿਰ ਫੜ ਲਏ ਦੁਬਾਰਾ ਵੀ ਜਦੋਂ ਸ਼ਨਾਖਤ ਹੋਣ ਤੋਂ ਬਾਅਦ ਵੀ ਇਹਨਾਂ ਨੇ ਮਰਡਰ ਕਰਿਆ। ਉਹ ਤਿੰਨ ਦੋ ਤਿੰਨ ਜਾਣਿਆਂ ਦਾ ਮੈਂ ਸੁਣਿਆ ਹੁਣ ਤੱਕ ਵੀ ਦੋ ਤਿੰਨ ਜਾਣੇ ਹੀ ਕਾਬੂ ਕਰੇ ਆ। ਬਾਕੀ ਕਿੰਨੇ ਜਾਣੇ ਨੇ ਉਹ ਹਜੇ ਤੱਕ ਪਕੜ 'ਚ ਨਹੀਂ ਆਏ ਜਾਂ ਆਣਗੇ, ਕਦੋਂ ਆਣਗੇ, ਉਹ ਪ੍ਰਸ਼ਾਸਨ ਦੇ ਉੱਤੇ ਆ ਵੀ ਪ੍ਰਸ਼ਾਸਨ ਕਿੰਨੀ ਜਲਦੀ ਕਾਰਵਾਈ ਕਰਦਾ ਉਸ ਚੀਜ਼ ਦੇ ਉੱਤੇ।
ਤੇ ਜਿਹੜਾ ਤੁਸੀਂ ਫੋਰਸ ਫੋਰਟਿਸ Hospital ਦੇ ਬਾਹਰ ਬੈਠੇ ਹੋਏ ਹੋ, ਇੱਥੇ ਪ੍ਰਦਰਸ਼ਨ ਕੀਤਾ ਹੋਇਆ ਹੈ, ਜਿਹੜਾ ਰਸਤਾ ਨੂੰ ਬਲੌਕ ਕੀਤਾ ਗਿਆ, ਇਹਦਾ ਕੀ ਕਾਰਨ ਹੈ?
ਇਹ ਕੁਛ ਕੁ ਮੰਗਾਂ ਨੇ ਜੀ, ਕਿਉਂਕਿ ਹਰ ਸਾਲ ਸਾਲ ਦੇ ਵਿੱਚ ਦੋ ਤਿੰਨ ਵਾਰ ਇਹੋ ਜਿਹਾ ਕੰਮ ਹੋ ਜਾਂਦਾ ਹੈ ਕਿ ਪ੍ਰਵਾਸੀਆਂ ਵੱਲੋਂ ਹੀ ਜਿਹੜੇ ਪੰਜਾਬੀ ਨੌਜਵਾਨ ਨੇ ਪੰਜਾਬ ਦੇ ਜਾਂ ਬੱਚੇ ਲਾ ਲਓ, ਜਿਵੇਂ ਹੁਸ਼ਿਆਰਪੁਰ ਹੋਇਆ ਸੀਗਾ, ਹਰਵੀਰ ਬੱਚੇ ਬੱਚੇ ਨੂੰ ਮਾਰ ਦਿੱਤਾ ਸੀਗਾ ਪ੍ਰਵਾਸੀਆਂ ਵੱਲੋਂ, ਫਿਰ ਕੁੰਬੜੇ ਬੱਚਾ ਮਾਰਿਆ ਸੀਗਾ ਪ੍ਰਵਾਸੀਆਂ ਵੱਲੋਂ। ਤੇ ਉਹਨਾਂ ਦੇ ਉੱਤੇ ਹਮੇਸ਼ਾ ਜਿੰਨੇ ਸਮਾਜ ਸੇਵੀ ਨੇ ਸਾਰੇ, ਜਿਵੇਂ ਹੁਣ ਮਨਤੋਜ ਮਾਨ ਬੈਠਾ ਹੈ, ਹੋਰ ਵੀ, ਜਦੋਂ ਉਦੋਂ ਵੀ ਬੜਾ ਵੱਡਾ ਇਕੱਠ ਹੋਇਆ ਸੀਗਾ, ਅਪੀਲ ਰੱਖੀ ਸੀਗੀ ਸਾਰੇ ਸੀਐਮ ਸਾਹਿਬ ਕੋਲ ਕਿ ਇੱਕ ਕਾਨੂੰਨ ਬਣਾਇਆ ਜਾਵੇ ਕਿ ਜਿਹੜਾ ਪ੍ਰਵਾਸੀ ਜਿਹੜਾ ਵੀ ਕੋਈ ਇੱਥੇ ਆ ਕੇ ਰਹਿੰਦਾ ਹੈ, ਉਹਦੀ ਪਹਿਲਾਂ ਪੁਸ਼ਟੀ ਹੋਵੇ ਪ੍ਰੋਪਰ ਤਰੀਕੇ ਦੇ ਨਾਲ, ਉਹਦਾ ਆਧਾਰ ਕਾਰਡ ਦੀ ਜਾਂ ਜਿੰਨੀ ਵੀ ਪਿੱਛੋਂ ਦੀ ਪੁਸ਼ਟੀ ਹੋਵੇ ਵੀ ਪਿੱਛੇ ਕੋਈ ਕ੍ਰਾਈਮ ਤੇ ਨਹੀਂ ਕਰਕੇ ਆਇਆ, ਵੀ ਪਿੱਛੋਂ ਇਹ ਕਿੰਨੇ ਟਾਈਮ ਤੋਂ ਇੱਥੇ ਰਹਿ ਰਿਹਾ ਉਹਦੀ ਪੁਸ਼ਟੀ ਹੋਵੇ। ਮਤਲਬ ਉਸ ਤਰੀਕੇ ਦਾ ਇੱਕ ਕਾਨੂੰਨ ਬਣਾਇਆ ਜਾਵੇ ਜਿਹਦੇ ਵਿੱਚ ਪੂਰਾ ਬੰਦੇ ਦਾ ਅਗਲਾ ਪਿਛਲਾ ਰਿਕਾਰਡ ਪਤਾ ਹੋਵੇ।
ਪੀਸੀਸੀ ਹੋਵੇ, ਇਸ ਤਰੀਕੇ ਦੇ ਨਾਲ।
ਅਮਿਤੋਜ ਮਾਨ ਜ਼ਿਕਰ ਕਰ ਰਹੇ ਸੀ, ਕਹਿ ਰਹੇ ਸੀ ਕਿ ਜਿਹੜੇ ਫੋਰਸ ਫੋਰਟਿਸ Hospital ਹੈ, ਉਹਨਾਂ ਨੇ ਪੈਸੇ ਬਹੁਤ ਸਾਰੇ ਲੱਖਾਂ ਦੀ ਅਮਾਉਂਟ ਲੈ ਲਈ, ਪਰ ਉਹਦਾ ਟ੍ਰੀਟਮੈਂਟ ਹੀ ਨਹੀਂ ਕੀਤਾ ਬਿਲਕੁਲ ਵੀ।
ਬਿਲ ਉਹ ਅਮਿਤੋਜ ਮਾਨ ਨਹੀਂ ਕਹਿ ਰਿਹਾ, ਇਹ ਉਹਨਾਂ ਦੀ ਜਿਹੜੀ ਆ ਮਾਸੀ ਦੀ ਕੁੜੀ ਆ ਉਹਨਾਂ ਦੀ, ਉਸੇ ਗੁਰਸੇਵਕ ਦੀ, ਉਹ ਸਾਰਾ ਗੱਲ ਦੱਸਦੀ ਪਈ ਹੈ ਵੀ ਇਹਨਾਂ ਨੇ ਕੀ ਕਰਿਆ। ਜਦੋਂ ਉਹ ਮੁੰਡਾ ਆ ਕੇ ਦਾਖਲ ਹੋਇਆ ਤੇ ਉਹਨਾਂ ਨੇ ਸਿੱਧੇ ਟਾਂਕੇ ਲਾ ਕੇ ਤੇ ਉਹਨੂੰ ਕਹਿਤਾ ਤੂੰ ਠੀਕ ਆ। ਉਦੋਂ ਬਾਅਦ ਲੇਕਿਨ ਉਹ ਬਲੱਡ ਨਹੀਂ ਰੁਕਿਆ ਤੇ ਜਦੋਂ ਇਹਨਾਂ ਨੇ ਗੱਲਬਾਤ ਕਰੀ ਵੀ ਬਲੱਡ ਨਹੀਂ ਰੁਕਦਾ ਪਿਆ ਤੇ ਤੂੰ ਇਹ ਕਿਹੜੇ ਹਿਸਾਬ ਨਾਲ ਕਹੀ ਜਾਂਦਾ, ਫਿਰ ਉਹਨੂੰ ਚੱਕ ਕੇ ਐਡਮਿਟ ਕਰਕੇ ਇਹਨਾਂ ਕੋਲ ਬਾਰਾਂ ਲੱਖ ਰੁਪਈਆ, ਜੋ ਉਹਨਾਂ ਦਾ ਦੱਸਣਾ ਹੈ ਕਿ ਬਾਰਾਂ ਲੱਖ ਰੁਪਈਆ ਲਿਆ, ਤੇ ਬਾਰਾਂ ਲੱਖ ਲੈਣ ਤੋਂ ਬਾਅਦ ਫਿਰ ਇੱਥੇ ਸੀ ਐਮ ਆ ਗਿਆ। ਸੀ ਐਮ ਆਉਣ ਉਹਨਾਂ ਨੂੰ ਉਵੇਂ ਹੀ ਕਹਿੰਦੇ ਢਿੱਡ ਸਾਰਾ ਖੁੱਲ੍ਹਾ ਹੋਇਆ ਸੀ, ਛੱਡ ਕੇ ਸੀ ਐਮ ਵੱਲ ਨੂੰ ਹੋ ਗਏ ਆ। ਤੇ ਬਾਅਦ 'ਚੋਂ ਇਹ ਗੱਲ ਕਹਿਤੀ ਵੀ ਇਹ ਤੁਸੀਂ ਇੱਕ ਲਿਖਤੀ ਉਹ ਦੇ ਦਿਓ ਵੀ ਇਹ ਕ੍ਰਿਟੀਕਲ ਆ ਫਲਾਣਾ, ਵੀ ਜੇ ਕੁਛ ਹੋ ਜਾਵੇ ਤੇ ਇਹਦੇ ਜ਼ਿੰਮੇਵਾਰ ਅਸੀਂ ਹੋਵਾਂਗੇ ਜਾਂ ਜੋ ਵੀ ਐਵੇਂ ਪਰਿਵਾਰਕ ਜਿਹੜੇ ਜਿਹੜਾ ਡਾਕਟਰਾਂ ਦਾ ਤਰੀਕਾ ਇੱਕ ਲਿਖਵਾਉਣ ਦਾ ਵੀ ਉਹ ਲਿਖਵਾਉਂਦੇ ਆ। ਤੇ ਬਾਅਦ 'ਚੋਂ ਜਿਹੜੀ ਗੱਲ ਪਤਾ ਲੱਗੀ ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਇਹਨਾਂ ਨੇ। ਇਹ ਬਾਰਾਂ ਲੱਖ ਰੁਪਈਆ ਵੀ ਲੈ ਲਿਆ, ਉਸ ਤੋਂ ਬਾਅਦ ਮ੍ਰਿਤਕ ਘੋਸ਼ਿਤ ਕਰਤਾ। ਤੇ ਫੋਰਟਿਸ Hospital ਦਾ ਇੱਕ ਦਸਤੂਰ ਬਣ ਗਿਆ ਹੋਇਆ ਕਿ ਪੈਸੇ ਵੀ ਲੈਣੇ ਪੂਰੇ ਇਹਨਾਂ ਨੇ ਤੇ ਬਾਅਦ 'ਚੋਂ ਇਹਨਾਂ ਨੇ ਘਰ ਨੂੰ ਲਾਸ਼ਾਂ ਤੋਰ ਦਿੰਦੇ ਆ। ਪਿੱਛੇ ਰਾਜਵੀਰ ਜਵੰਡਾ ਇਹਨਾਂ ਨੇ ਘੱਟੋ ਘੱਟ ਪੰਦਰਾਂ ਵੀਹ ਦਿਨ ਪਾ ਕੇ ਰੱਖਿਆ ਬੇਨਜਾਇਜ਼ ਵੈਂਟੀਲੇਟਰ 'ਤੇ। ਉਹ ਵਰਿੰਦਰ ਘੁੰਮਣ ਇਹਨਾਂ ਨੇ ਹੋਸਪਿਟਲ 'ਚ ਚੰਗਾ ਭਲਾ ਘਰੋਂ ਹੱਸਦਾ ਵਸਦਾ ਘਰੋਂ ਆਇਆ ਤੇ ਉਹਦੀ ਲਾਸ਼ ਘਰ ਤੋਰੀ ਏ। ਆਹ ਮੁੰਡਾ ਚੱਲ ਕੇ ਆਪ ਹੋਸਪਿਟਲ 'ਚ ਆ ਰਿਹਾ, ਆਪਣੇ ਆਪ ਨੂੰ ਆਪ ਆਪ ਕਹਿੰਦੇ ਵੀ ਮੇਰੇ ਟਾਂਕੇ ਲਾਓ ਜੇ ਮੈਨੂੰ ਠੀਕ ਕਰੋ, ਤੇ ਉਹਦੀ ਇਹਨਾਂ ਨੇ ਅੱਜ ਡੈੱਡ ਬੋਡੀ ਦੇ ਦਿੱਤੀ ਘਰਦਿਆਂ ਨੂੰ ਵੀ ਹਾਂ ਵੀ ਇਹ ਮਰ ਗਿਆ। ਇਹ ਫੋਰਟਿਸ Hospital ਦੀ ਨਾਕਾਮੀ ਏ। ਡੰਗਰਾਂ ਦੇ ਡਾਕਟਰ ਵੀ ਚੰਗੇ ਹੁੰਦੇ ਆ, ਡੰਗਰਾਂ ਦੇ ਡਾਕਟਰਾਂ ਨੂੰ ਵੀ ਅਕਲ ਹੁੰਦੀ ਹੈ ਵੀ ਕਿਵੇਂ ਆਪਰੇਟ ਕਰੀਦਾ। ਮੈਨੂੰ ਲੱਗਦਾ ਇੱਥੋਂ ਦੇ ਡਾਕਟਰਾਂ ਨੂੰ ਅਕਲ ਹੀ ਨਹੀਂ ਹੈ, ਸਿਰਫ ਪੈਸੇ ਤੱਕ ਹੀ ਸੀਮਤ ਹੋ ਗਏ ਨੇ, ਪੈਸੇ ਤੱਕ ਹੀ ਮਤਲਬ ਰਹਿ ਗਿਆ ਵੀ ਇਹਨਾਂ ਨੂੰ ਚਾਹੇ ਕੋਈ ਮਰੇ ਤੇ ਕੋਈ ਜੀਵੇ। ਰਾਖਸ਼ ਪ੍ਰਵਰਤੀ ਹੋ ਗਈ, ਡਾਕਟਰਾਂ ਵਾਲੀ ਗੱਲ ਹੀ ਨਹੀਂ ਰਹੀ ਇਹਨਾਂ ਦੇ ਵਿੱਚ।
ਹਸਪੀਟਲ ਦੇ ਵਿੱਚ ਹੀ ਨੌਜਵਾਨ ਦੀ ਡੈਥ ਹੋਈ ਹੈ ਜੀ?
ਬਿਲਕੁਲ ਇੱਥੇ ਹੀ ਡੈਥ ਹੋਈ ਹੈ। ਨੌਜਵਾਨ ਤੇ ਆਪ ਚੱਲ ਕੇ ਹਸਪੀਟਲ 'ਚ ਆਇਆ, ਟਾਂਕੇ ਲੱਗੇ ਉਦੋਂ ਤੱਕ ਵੀ ਠੀਕ ਆ। ਉਸ ਤੋਂ ਬਾਅਦ ਜਦੋਂ ਫਿਰ ਗੱਲ ਹੋਈ ਵੀ ਇਹ ਟਾਂਕੇ ਨਹੀਂ ਠੀਕ ਨਹੀਂ ਹੈਗੇ, ਬਲੱਡ ਨਹੀਂ ਰੁਕਦਾ ਪਿਆ, ਉਦੋਂ ਬਾਅਦ ਵੀ ਜਿਹੜੀ ਉਹਨਾਂ ਨੇ ਕਾਰਵਾਈ ਕਰਵਾਈ ਹੈ ਵੀ ਹਾਂ ਵੀ ਚਲੋ ਆਪਰੇਟ ਕਰਦੇ ਆ, ਬਾਰਾਂ ਲੱਖ ਰੁਪਈਆ ਉਸੇ ਚੀਜ਼ ਦੇ ਲਏ ਨਾ ਉਹਨਾਂ ਨੇ ਵੀ ਇਹਦੇ ਗੁਰਦੇ 'ਚ ਜਾਂ ਕਿਡਨੀ 'ਚ ਜਿੱਥੇ ਵੀ ਦਿੱਕਤ ਆ, ਆਪਰੇਟ ਲਈ ਪੈਸੇ ਲੈ ਕੇ ਉਦੋਂ ਬਾਅਦ ਆਪਰੇਟ ਵੀ ਨਹੀਂ ਢੰਗ ਨਾਲ ਕਰ ਪਾਏ ਤੇ ਉਹਦੀ ਡੈੱਡ ਬੋਡੀ ਦੇ ਦਿੱਤੀ ਵੀ ਮੁੰਡਾ ਮਰ ਗਿਆ।
ਕਦੋਂ ਤੱਕ ਹਸਪੀਟਲ ਦੀਆਂ ਬਰੂਹਾਂ ਮੱਲ ਕੇ ਰਸਤਾ ਬਲੌਕ ਕਰਕੇ ਬੈਠੇ ਰਹੋਗੇ ਤੁਸੀਂ?
ਵੇਖੋ, ਅਸੀਂ ਉਦੋਂ ਤੱਕ ਬੈਠੇ ਰਵਾਂਗੇ ਜਦੋਂ ਤੱਕ ਇਸ ਡੈੱਡ ਬੋਡੀ ਦਾ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਪਰਿਵਾਰ ਨੂੰ। ਪਰਿਵਾਰ ਨਾਲ ਚੱਲੇ, ਨਾਲ ਖੜਾ ਹੋਵੇ ਪਰਿਵਾਰ। ਪਰਿਵਾਰ ਇਸ ਚੀਜ਼ ਦੇ ਉੱਤੇ ਸਹਿਮਤ ਹੋਇਆ ਤੇ ਭਾਵੇਂ ਸਾਨੂੰ ਇੱਥੇ ਹਫ਼ਤਾ ਕਿਉਂ ਨਾ ਬਹਿਣਾ ਪਵੇ ਤੇ ਬੈਠਾਂਗੇ ਨਾਲ, ਕੋਈ ਗੱਲ ਨਹੀਂ। ਹੋਸ ਜਿਹੜਾ ਫੋਰਟਿਸ Hospital ਹੈ, ਜਿਹੜਾ ਬਣਦਾ ਜਿਹੜੀ ਰਕਮ ਲਈ ਹੈ ਨਜਾਇਜ਼, ਉਹ ਰਕਮ ਵਾਪਸ ਕਰੇ। ਤੇ ਜਿਹੜਾ ਅਸੀਂ ਕਾਨੂੰਨ ਪਾਸ ਕਰਵਾਉਣਾ ਚਾਹੁੰਦੇ ਆ ਕਿ ਸੀ ਐਮ ਸਾਹਿਬ ਇਹਦੇ ਉੱਤੇ ਪੂਰਾ ਧਿਆਨ ਦੇਣ ਵੀ ਤੁਸੀਂ ਪੰਜਾਬ ਦੇ ਵਿੱਚ ਹੋਰ ਕਿੰਨੀਆਂ ਕੁ ਐਵੇਂ ਦੇ ਕੇਸ ਕਰਵਾਉਂਦੇ ਰਹੋਗੇ ਕਿ ਪ੍ਰਵਾਸੀ ਸਾਡੇ ਨੌਜਵਾਨਾਂ ਨੂੰ ਮਾਰਦੇ ਰਹਿਣਗੇ ਤੇ ਅਸੀਂ ਜਾ ਕੇ ਧਰਨੇ ਸੜਕਾਂ ਬਲੋਕ ਕਰਦੇ ਰਵਾਂਗੇ, ਤੇ ਬਾਅਦ ਚੋਂ ਫਿਰ ਉਸ ਤੋਂ ਬਾਅਦ ਹਫ਼ਤੇ ਬਾਅਦ ਦਸ ਦਿਨ ਬਾਅਦ ਸਾਡਾ ਪ੍ਰਸ਼ਾਸਨ ਸਾਨੂੰ ਆਸ਼ਵਾਸਨ ਦੇ ਕੇ ਠਾਲ ਦੂਗਾ ਤੇ ਮੁੜ ਕੇ ਬਾਅਦ ਚ ਕੀ ਹੋਊਗਾ? ਫਿਰ ਉਵੇਂ ਹੀ ਦੁਨੀਆਦਾਰੀ ਚੱਲਦੀ ਜਿਵੇਂ ਚੱਲੀ ਜਾਂਦੀ, ਉਸ ਤੋਂ ਬਾਅਦ ਕੱਖ ਨਹੀਂ। ਫਿਰ ਕੋਈ ਨਵਾਂ ਬੰਦਾ ਐਵੇਂ ਹੀ ਕੁਛ ਨਾ ਕੁਛ ਹੋ ਜਾਏਗਾ, ਫਿਰ ਧਰਨੇ ਲੱਗ ਜਾਣਗੇ, ਫਿਰ ਬਹਿ ਜਾਂਗੇ ਧਰਨਿਆਂ ਤੇ, ਫਿਰ ਕੋਈ ਨਵੀਂ ਗੱਲ।
ਇਹ ਵੀ ਗੱਲ ਪ੍ਰਚਾਰੀ ਜਾ ਰਹੀ ਹੈ ਕਿ ਜਿਹੜੀ ਪ੍ਰਸ਼ਾਸਨ ਦੇ ਨਾਲ ਤੇ ਇੱਥੇ ਜਿਹੜੇ ਪੇਰੈਂਟਸ ਨੇ ਉਸ ਬੱਚੇ ਦੇ, ਉਸ ਨੌਜਵਾਨ ਦੇ, ਉਹਨਾਂ ਦੀ ਸਹਿਮਤੀ ਬਣ ਚੁੱਕੀ ਹੈ, ਪੋਸਟਮਾਰਟਮ ਕਰਵਾਇਆ ਜਾ ਰਿਹਾ, ਇਦਾਂ ਦੀਆਂ ਚੀਜ਼ਾਂ ਹੋਈਆਂ ਜੀ?
ਦੇਖੋ, ਹਜੇ ਚੱਲਦੀ ਪਈ ਗੱਲਬਾਤ, ਪੋਸਟਮਾਰਟਮ ਲਈ ਕਹਿੰਦੇ ਪਏ ਸੀਗੇ ਵੀ ਡੈੱਡ ਬੋਡੀ ਖਰਾਬ ਨਾ ਹੋ ਜਾਵੇ, ਵੀ ਪੋਸਟ ਪੋਸਟਮਾਰਟਮ ਕਰਾ ਲਓ, ਵੀ ਪੋਸਟਮਾਰਟਮ ਤੋਂ ਪਤਾ ਲੱਗੂਗਾ ਸਾਰਾ ਵੀ ਕੀ ਕੀ ਹੋਇਆ, ਕਿਉਂਕਿ ਮੈਡੀਕਲ ਰਿਪੋਰਟ ਬਣੂਗੀ ਇੱਕ ਸਾਰੀ, ਤਾਂ ਹੀ ਮਰਡਰ ਦਾ ਇੱਕ ਪਰਚਾ ਦਰਜ ਹੋਊਗਾ। ਤੇ ਉਹਦੇ ਆਧਾਰ ਤੇ ਹੁਣ ਦੇਖਦੇ ਆ। ਮੈਨੂੰ ਹਜੇ ਪੂਰੀ ਗੱਲਾਂ ਦਾ ਇਹ ਜਿਹੜੀ ਪੋਸਟਮਾਰਟਮ ਲਈ ਲੈ ਗਏ ਜਾਂ ਨਹੀਂ ਲੈ ਗਏ, ਉਹ ਗੱਲ ਮੈਂ ਹਜੇ ਕਲੀਅਰ ਨਹੀਂ ਹੈਗਾ। ਉਹ ਪਰਿਵਾਰ ਦੱਸੂਗਾ ਵੀ ਉਹ ਲੈ ਗਏ ਕਿ ਨਹੀਂ ਲੈ ਗਏ ਲੈ ਗਏ ਜਾਂ ਪ੍ਰਸ਼ਾਸਨ ਦੱਸ ਸਕਦਾ ਜਾਂ ਪਰਿਵਾਰ ਦੱਸ ਸਕਦਾ ਜਾਂ ਡਾਕਟਰ ਦੱਸਣਗੇ ਇਸ ਗੱਲ ਦੇ ਬਾਰੇ ਵੀ ਕੀ ਅਸੀਂ ਉਹਦੇ ਡੈੱਡ ਬੋਡੀ ਦਾ ਪੋਸਟਮਾਰਟਮ ਕਰਵਾ ਰਹੇ ਹਾਂ ਜਾਂ ਨਹੀਂ ਕਰਵਾ ਰਹੇ।
ਹੂੰ ਪਿਛਲੇ ਅ, ਦਿਨਾਂ ਦੇ ਵਿੱਚ ਕੁਝ ਲਗਾਤਾਰ ਇਦਾਂ ਦੀਆਂ ਘਟਨਾਵਾਂ ਵਾਪਰੀਆਂ ਜਿਹਨੇ ਕਿਤੇ ਨਾ ਕਿਤੇ ਪ੍ਰਵਾਸੀ ਵਰਸਸ ਜਿਹੜਾ ਪੰਜਾਬੀ ਭਾਈਚਾਰਾ ਕੀਤਾ। ਕੀ ਲੱਗਦਾ ਕਿ ਇਹਨਾਂ ਦੀ ਜੜ ਕਿੱਥੇ ਜਾਪਦੀ ਹੈ ਤੁਹਾਨੂੰ?
ਵੇਖੋ, ਜੜ ਕਿਤੇ ਨਹੀਂ ਗੀ, ਜੜ ਤੇ ਇਹਨਾਂ ਦੀ ਜਿਹੜੀ ਇਹ ਇਹੀ ਜਿਵੇਂ ਆਪਾਂ ਰੌਲਾ ਪਾ ਰਹੇ ਹਾਂ ਪਿੱਛੋਂ ਆ ਕੇ ਵੀ ਇਹ ਯੂਪੀ ਤੋਂ, ਬਿਹਾਰ ਤੋਂ, ਬੰਗਲਾਦੇਸ਼ ਤੋਂ ਜਿੰਨੇ ਤੜੀ ਪਾਰ ਨੇ, ਜਿਹੜੇ ਤੜੀ ਪਾਰ ਕੱਢੇ ਹੋਏ ਉੱਥੋਂ ਦੇ ਜਿਹੜੇ ਕ੍ਰਿਮੀਨਲ ਨੇ, ਕ੍ਰਾਈਮ ਦੇ ਵਿੱਚ ਹੁਣ ਤੱਕ ਜਿੰਨੇ ਬੰਦੇ ਵੀ ਉਹ ਕ੍ਰਾਈਮ 'ਚ ਹੀ ਮਿਲਦੇ ਆ, ਕਿਉਂਕਿ ਜਿਹੜਾ ਬੰਦਾ ਕਿਰਚਾ ਮਾਰਦਾ ਪਿਆ, ਬੰਦੇ ਨੂੰ ਮਾਰਨ ਤੱਕ ਦੀ ਕੋਸ਼ਿਸ਼ ਕਰਦਾ, ਉਹ ਪ੍ਰੋਫੈਸ਼ਨਲ ਹੀ ਹੋਊਗਾ, ਅਨਪ੍ਰੋਫੈਸ਼ਨਲ ਤੇ ਹੋ ਨਹੀਂ ਸਕਦਾ। ਉਹ ਪ੍ਰੋਫੈਸ਼ਨਲ ਬੰਦਾ ਹੀ ਕਿਸੇ ਦੇ ਕਿਰਚ ਮਾਰ ਕੇ ਉਹਦਾ ਮਰਡਰ ਕਰ ਸਕਦਾ। ਇਹ ਤਾਰਾਂ ਜਿਹੜੀਆਂ ਜੁੜਦੀਆਂ ਨੇ, ਜੇ ਵੇਖਿਆ ਜਾਵੇ ਹੁਣ ਇਹ ਨਹੀਂ ਪਤਾ ਵੀ ਬੀਜੇਪੀ ਸਰਕਾਰ ਇੱਥੇ ਸਾਰੇ ਲੋਕਾਂ ਨੂੰ ਜਿੰਨੇ ਜਿਹੜੇ ਗੈਰ ਪੰਜਾਬ ਨੇ, ਪੰਜਾਬੀ ਨੇ, ਉਹ ਰੋਹਿੰਗੀਆ ਨੇ, ਭਾਵੇਂ ਕੋਈ ਵੀ ਹੋਣ, ਉਹਨਾਂ ਨੂੰ ਪੰਜਾਬ ਦੇ ਵਿੱਚ ਵਾੜ ਕੇ ਉਹ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਪੰਜਾਬ ਦੇ ਉੱਪਰ, ਪੰਜਾਬ ਦੇ ਨੌਜਵਾਨੀ ਦੇ ਉੱਪਰ ਉਹਨਾਂ ਨੂੰ ਹੈਵੀ ਕਰਨਾ ਚਾਹੁੰਦੇ ਆ। ਇਹ ਵੋਟਾਂ ਦੀ ਰਾਜਨੀਤੀ ਚੱਲਦੀ ਪਈ ਹੈ। ਇਹਦੇ ਵਿੱਚ ਬੜੇ ਤੰਜ ਨੇ ਅਲੱਗ-ਅਲੱਗ ਤਰੀਕੇ ਦੇ, ਉਹਨੂੰ ਆਪਾਂ ਅਲੱਗ-ਅਲੱਗ ਐਂਗਲਾਂ ਨਾਲ ਵੇਖ ਸਕਦੇ ਹਾਂ, ਰਾਜਨੀਤੀ ਨਾਲ ਵੀ ਵੇਖ ਸਕਦੇ ਹਾਂ, ਪੰਜਾਬ ਦੇ ਯੂਥ ਨੂੰ ਦਬਾਉਣ ਦੀ ਕੋਸ਼ਿਸ਼ ਵੀ ਵੇਖ ਸਕਦੇ ਹਾਂ, ਨੁਕਸਾਨ ਕਰਨਾ, ਬੜੇ ਅਲੱਗ-ਅਲੱਗ ਤਰੀਕੇ ਆ ਵੀ ਆਪਾਂ ਕਿਸੇ ਵੀ ਤਰੀਕੇ ਨਾਲ ਲੈ ਲਈਏ ਭਾਵੇਂ ਇਹਨਾਂ ਨੂੰ।
ਜਦੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਤਾਂ ਅ, ਤਕਰੀਬਨ ਪੰਜ ਕੁ ਮਿੰਟਾਂ ਦੇ ਵਿੱਚ ਜਿਹੜਾ ਇੱਕ ਗਰੋਹ ਇਕੱਠਾ ਹੋ ਜਾਂਦਾ, ਕੁਝ ਕੁ ਨੌਜਵਾਨ ਜਿਹੜਾ ਫੋਨ ਕਰਦੇ, ਉਸ ਤੋਂ ਬਾਅਦ ਗਰੋਹ ਇਕੱਠਾ ਹੋ ਜਾਂਦਾ।
ਬਿਲਕੁਲ।
ਕੀ ਲੱਗਦਾ ਕਿ ਇੱਕ ਸਮੂਹਕ ਤੌਰ ਤੇ ਕਤਲ ਕੀਤਾ ਗਿਆ, ਟਾਰਗੇਟ ਕੀਤਾ ਗਿਆ?
ਵੇਖੋ, ਟਾਰਗੇਟ ਪੰਜਾਬੀਆਂ ਨੂੰ ਤੇ ਹਮੇਸ਼ਾ ਇਹਨਾਂ ਨੇ, ਜਿਹੜੇ ਗੈਰ ਸਿੱਖ ਨੇ, ਜਿਹੜੇ ਆ ਇੱਥੇ ਆ ਕੇ ਵਸੇ ਹੋਏ ਆ, ਇਹ ਤੇ ਟਾਰਗੇਟ ਕਰਦੇ ਹੀ ਨੇ ਨਾ ਸਿੱਖਾਂ ਨੂੰ। ਸਿੱਖਾਂ ਨੂੰ ਲਾ ਲਓ ਜਾਂ ਪੰਜਾਬ ਦੇ ਜਿੰਨੇ ਵੀ ਯੂਥ ਨੇ, ਉਹਨਾਂ ਨੂੰ ਟਾਰਗੇਟ ਕਰਨ ਦਾ ਇੱਕ ਤਰੀਕਾ ਹੈ, ਕਿਉਂਕਿ ਪਿੱਛੋਂ ਕੋਈ ਸ਼ਹਿ ਮਿਲੀ ਹੋਊਗੀ ਜਾਂ ਇਹਨਾਂ ਦੇ ਉੱਪਰ ਕੋਈ ਵੱਡਾ ਹੱਥ ਹੋਊਗਾ ਪਿੱਛੋਂ ਸੈਂਟਰ ਸਰਕਾਰ ਦਾ, ਵੀ ਇਹ ਸ਼ਹਿ ਦੇ ਤਹਿਤ ਕੰਮ ਹੁੰਦਾ ਹੋਵੇ। ਹੋ ਸਕਦਾ ਵੀ ਤੁਸੀਂ ਖੁੱਲ੍ਹੇਆਮ ਜੋ ਮਰਜ਼ੀ ਕਰੋ, ਕਿਉਂਕਿ ਕੋਈ ਪ੍ਰੋਫੈਸ਼ਨਲ ਬੰਦੇ ਆ ਕੇ ਇੱਥੇ ਕੰਮ ਕਰਦੇ ਪਏ ਆ। ਕਿਸੇ ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਜੇ ਦਸ ਵੀਹ ਮੁੰਡੇ ਇਕੱਠੇ ਹੁੰਦੇ ਪਏ, ਇਹਦਾ ਮਤਲਬ ਇਹ ਹੈ ਕਿ ਪੂਰੇ ਪ੍ਰੋਫੈਸ਼ਨਲ ਨੇ, ਤਿਆਰੀ 'ਚ ਨੇ, ਇਹ ਕਰਨਾ ਹੀ ਚਾਹੁੰਦੇ ਆ, ਨੁਕਸਾਨ ਹੀ ਕਰਨ ਲਈ ਤਿਆਰ ਹੋਏ ਬੈਠੇ ਆ ਇਹ, ਕਿਉਂਕਿ ਇਲੈਕਸ਼ਨ ਸਿਰ ਤੇ ਆ।
ਕੋਈ ਕੋਈ ਇਦਾਂ ਦੀ ਜਾਣਕਾਰੀ ਅ, ਆਈ ਹੈ ਤੁਹਾਡੇ ਤੱਕ ਕਿ ਇਹਨਾਂ ਦੀ ਕੋਈ ਵੈਰੀਫਿਕੇਸ਼ਨ ਹੋਈ ਹੈ ਜਾਂ ਨਹੀਂ ਹੋਈ, ਜਿਹੜੇ ਲੋਕਾਂ ਨੇ ਇਦਾਂ ਦੀ ਘਟਨਾ ਨੂੰ ਅੰਜਾਮ ਦਿੱਤਾ?
ਦੇਖੋ, ਹਜੇ ਤੱਕ ਤੇ ਮੈਨੂੰ ਨਹੀਂ ਪਤਾ, ਕਿਉਂਕਿ ਪਿੱਛੇ ਜੇ ਬੜਾ ਪ੍ਰਸ਼ਾਸਨ ਨੇ ਪੂਰਾ ਜੋਰਾਂ ਸ਼ੋਰਾਂ 'ਤੇ ਸੀਗਾ ਕੰਮ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਜਿੰਨੇ ਆ ਵੱਡੀ ਵੱਡੀ ਸੁਸਾਇਟੀਆਂ ਨੇ, ਇਹਦੇ ਵਿੱਚ ਵੜ ਕੇ ਚੈਕਿੰਗ ਕਰਦੇ ਪਏ ਆ ਵੀ ਕੋਈ ਗੈਂਗਸਟਰ, ਐਂਟੀ ਗੈਂਗਸਟਰ ਕੰਮ ਚੱਲਦਾ ਪਿਆ। ਲੇਕਿਨ ਐਂਟੀ ਗੈਂਗਸਟਰ ਦੇ ਨਾਲ ਨਾਲ ਪ੍ਰਸ਼ਾਸਨ ਬੜਾ ਵਧੀਆ ਕੰਮ ਕਰਦਾ ਪਿਆ ਤੇ ਲੇਕਿਨ ਸਰਕਾਰ ਤੇ ਪ੍ਰਸ਼ਾਸਨ ਰਲ ਕੇ ਇਹਨਾਂ ਉੱਤੇ ਵੀ ਧਿਆਨ ਦੇਣ ਵੀ ਜਿਹੜੇ ਇਹਨਾਂ ਨੇ ਪਿੰਡਾਂ ਦੇ ਪਿੰਡ, ਕਲੋਨੀਆਂ ਦੀ ਕਲੋਨੀਆਂ ਜਿਹੜੀਆਂ ਨੇ ਗੈ ਇੱਥੋਂ ਬਿਹਾਰ, ਯੂਪੀ ਤੋਂ, ਬੰਗਲਾਦੇਸ਼ ਤੋਂ ਆ ਕੇ ਇਹਨਾਂ ਨੇ ਵਸਾ ਲਈਆਂ ਨੇ, ਉਹਨਾਂ ਨੂੰ ਵੀ ਜਾ ਕੇ ਵੇਖਣ ਵੀ ਇਹਨਾਂ ਦੀ ਪੀਸੀਸੀ ਕਰਨ, ਇਹਨਾਂ ਦਾ ਡਾਟਾ ਚੈੱਕ ਕਰਨ ਵੀ ਇਹ ਕਿੱਥੋਂ ਆ ਕੇ ਵਸੇ ਹੋਏ ਆ ਤੇ ਇਹਨਾਂ ਦੇ ਕਿੰਨੇ ਕ੍ਰਿਮੀਨਲ ਰਿਕਾਰਡ ਨੇ ਤੇ ਇੱਥੇ ਕਿੰਨੇ ਟਾਈਮ ਤੋਂ ਵਸਦੇ ਪਏ ਆ।
ਹੂੰ ਬਿਲਕੁਲ। ਅਠਾਈ ਸਾਲ ਦੇ ਨੌਜਵਾਨ ਗੁਰਸੇਵਕ ਸਿੰਘ ਦਾ ਕਤਲ ਹੋਇਆ, ਤਾਂ ਇਸ ਤੋਂ ਬਾਅਦ ਜਿਹੜੇ ਕੁਝ ਪ੍ਰਵਾਸੀ ਲੋਕ ਨੇ ਉਹਨਾਂ ਦੇ ਉੱਪਰ ਵੱਡੇ ਸੰਗੀਨ ਦੋਸ਼ ਲੱਗੇ ਨੇ ਔਰ ਨਾਲ ਹੀ ਜਿਹੜਾ ਫੋਰਟਿਸ Hospital ਹੈ ਇਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਕਿ ਨੌਜਵਾਨ ਦੇ ਪਰਿਵਾਰ ਦੇ ਕੋਲੋਂ ਬਾਰਾਂ ਲੱਖ ਰੁਪਏ ਦੀ ਵੱਡੀ ਅਮਾਉਂਟ ਲਈ ਜਾਂਦੀ ਹੈ, ਪਰ ਅਜੇ ਤੱਕ ਜਿਹੜਾ ਇਹ ਉਸ ਬੱਚੇ ਦਾ ਇਨਸਾਫ ਨਹੀਂ ਦਿੱਤਾ ਜਾ ਰਿਹਾ ਹੈ, ਕਿਉਂਕਿ ਇੰਨੀ ਵੱਡੀ ਅਮਾਉਂਟ ਲੈਣ ਤੋਂ ਬਾਅਦ ਵੀ ਜਿਹੜਾ ਉਹਦਾ ਸਹੀ ਤਰੀਕੇ ਦੇ ਨਾਲ ਟਰੀਟਮੈਂਟ ਨਹੀਂ ਕੀਤਾ ਗਿਆ। ਔਰ ਤਮਾਮ ਸਾਰੇ ਸਵਾਲ ਨੇ, ਦੇਖਣਾ ਹੋਵੇਗਾ ਕਿ ਜਿਸ ਤਰੀਕੇ ਦੇ ਨਾਲ ਜਿਹੜੇ ਸਮਾਜਿਕ ਕਾਰਕੁਨ ਤੇ ਪੀੜਤ ਧਿਰਾਂ ਬੈਠੀਆਂ ਹੋਈਆਂ ਨੇ ਇਨਸਾਫ ਲੈਣ ਵਾਸਤੇ, ਇਹਨਾਂ ਦੇ ਵੱਲੋਂ ਕਿਸ ਤਰੀਕੇ ਦਾ ਰੁਖ ਅਪਣਾਇਆ ਜਾਂਦਾ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।